ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Solanky family vlog channel ਦੇ ਵਿੱਚ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਆਸ ਕਰਦੇ ਹਾਂ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਸਭ ਤੇ ਬਖਸ਼ਿਸ਼ਾਂ ਕਰਦੇ ਹੋਣਗੇ, ਜਿਹਦੇ ਕਰਕੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਚੜ੍ਹਦੀ ਕਲਾ ਵਿੱਚ ਹਾਂ। ਵਾਹਿਗੁਰੂ ਇਸੇ ਤਰ੍ਹਾਂ ਮਿਹਰ ਭਰਿਆ ਹੱਥ ਬਣਾਈ ਰੱਖੇ ਸਭ ਤੇ, ਸਭ ਤੁਹਾਡੇ ਤੇ ਕਿਰਪਾ ਬਣੀ ਰਹੇ, ਸਭ ਭੈਣ ਭਰਾ ਠੀਕ ਠਾਕ ਰਹਿਣ, ਤੰਦਰੁਸਤ ਰਹਿਣ, ਗੁਰੂ ਦੇ ਚਰਨਾਂ ਦੇ ਨਾਲ ਜੁੜੇ ਰਹਿਣ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਵੀਰ ਦੀ ਹੱਡਬੀਤੀ ਲੈ ਕੇ ਆਏ ਹਾਂ, ਜਿਹਦੇ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਬਹੁਤ ਸੋਹਣੀ ਕਿਰਪਾ ਕੀਤੀ ਸੀ। ਕਿਸ ਤਰ੍ਹਾਂ ਵੀਰ ਨੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸ ਕੀਤੀ ਤੇ ਵਾਹਿਗੁਰੂ ਨੇ ਬਖਸ਼ਿਸ਼ ਕੀਤੀ, ਬਾਬਾ ਜੀ ਨੇ ਬਖਸ਼ਿਸ਼ ਕੀਤੀ ਕਿ ਉਹਦੇ ਕਰਕੇ ਉਹਨਾਂ ਦੀ ਗਰੀਬੀ ਦੂਰ ਹੋਈ। ਵੀਰ ਦੱਸਦਾ ਕਿ ਘਰ ਦੇ ਵਿੱਚ ਬਹੁਤ ਗਰੀਬੀ ਸੀਗੀ, ਕਿਉਂਕਿ ਉਹਦੇ ਜਿਹੜੇ ਫਾਦਰ ਸੀ ਉਹ ਇੱਕ ਗ੍ਰੰਥੀ ਸੀ ਤੇ ਕਿਸੇ ਗੁਰਦੁਆਰੇ ਦੇ ਵਿੱਚ ਗ੍ਰੰਥੀ ਸੀਗਾ। ਤੇ ਤੁਹਾਨੂੰ ਸਭ ਨੂੰ ਪਤਾ ਹੈ ਕਿ ਜਿਹੜਾ ਕਿਸੇ ਵੀ ਗੁਰਦੁਆਰੇ ਦੇ ਵਿੱਚ ਗ੍ਰੰਥੀ ਹੁੰਦਾ, ਉਹਦੀ ਕੋਈ ਜ਼ਿਆਦਾ ਤਨਖਾਹ ਨਹੀਂ ਹੁੰਦੀ ਗੀ, ਹੈ ਨਾ। ਤੇ ਮਹਿੰਗਾਈ ਦੇ ਜ਼ਮਾਨੇ ਹੋਣ ਕਰਕੇ ਨਾ ਵੀ ਇੰਨੀ ਕੁ ਤਨਖਾਹ ਦੇ ਨਾਲ ਗੁਜ਼ਾਰਾ ਕਰਨਾ ਬਹੁਤ ਔਖਾ ਹੋ ਜਾਂਦਾ ਗਾ। ਤੇ ਵੀਰ ਕਹਿੰਦਾ ਵੀ ਸ਼ੁਰੂ ਤੋਂ ਹੀ ਘਰ ਦੇ ਵਿੱਚ ਬਹੁਤ ਗਰੀਬੀ ਸੀ ਤੇ ਜਿਹਦੇ ਕਰਕੇ ਕੋਈ ਘਰ ਵੀ ਨਹੀਂ ਬਣਿਆ ਸੀਗਾ ਤੇ ਕੋਈ ਘਰ ਦਾ ਹੋਰ ਕਾਰਜ ਵੀ ਨਹੀਂ ਹੋਇਆ ਸੀਗਾ। ਤੇ ਵੀਰ ਕਹਿੰਦਾ ਵੀ ਅਸੀਂ ਘਰ ਦੇ ਵਿੱਚ ਸ਼ਹੀਦ ਸਿੰਘਾਂ ਦੀ ਜੋਤ ਵੀ ਲਾਉਂਦੇ ਸੀ। ਤੇ ਕਹਿੰਦੇ ਜੋ ਘਰ ਦੇ ਵਿੱਚ ਅਸੀਂ ਸ਼ਹੀਦ ਸਿੰਘਾਂ ਦੀ ਜੋਤ ਲਾਉਂਦੇ ਸੀਗੇ ਤੇ ਉਹ ਜੋਤ ਦੀ ਸੇਵਾ ਤਕਰੀਬਨ ਵੀ ਮੈਂ ਹੀ ਕਰਦਾ ਸੀਗਾ ਘਰ ਦੇ ਵਿੱਚ ਜਦੋਂ ਵੀ ਜੋਤ ਲਾਉਣੀ। ਤੇ ਕਹਿੰਦੇ ਘਰ ਦੇ ਵਿੱਚ ਗਰੀਬੀ ਹੋਣ ਕਰਕੇ ਨਾ ਜਦੋਂ ਅਸੀਂ ਜੋਤ ਲਾਉਂਦੇ ਸੀਗੇ ਤੇ ਜੋਤ ਦੇ ਵਿੱਚ ਵੀ ਥੋੜ੍ਹਾ ਥੋੜ੍ਹਾ ਘਿਓ ਪਾਉਣਾ, ਹੈ ਨਾ। ਛੋਟੀ ਜੋਤ ਰੱਖੀ ਵੀ ਸੀਗੀ ਤੇ ਥੋੜ੍ਹਾ ਹੀ ਘਿਓ ਪਾਉਣਾ, ਕਿਉਂਕਿ ਐਂ ਲੱਗਦਾ ਸੀਗਾ ਵੀ ਜੇ ਆਹ ਘਿਓ ਖਤਮ ਹੋ ਗਿਆ ਤੇ ਅੱਗੇ ਘਿਓ ਲੈ ਕੇ ਆਉਣ ਦੀ ਕਿੱਥੋਂ ਪੈਸਾ ਲੈ ਕੇ ਆਵਾਂਗੇ, ਕਿ ਉਸ ਤਰ੍ਹਾਂ ਵੀਰ ਦੱਸਦਾ। ਤੇ ਵੀਰ ਕਹਿੰਦਾ ਵੀ ਘਰ ਦੇ ਵਿੱਚ ਉਸ ਤਰ੍ਹਾਂ ਅਸੀਂ ਜੋਤ ਲਾਉਣੀ। ਤੇ ਇੱਕ ਦਿਨ ਮੈਂ ਕਹਿੰਦੇ ਅਰਦਾਸ ਕੀਤੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਅੱਗੇ ਵੀ ਸਾਡੇ ਵੀ ਬਾਬਾ ਜੀ ਕਦੋਂ ਇਸ ਤਰ੍ਹਾਂ ਦੇ ਕਾਰਜ ਰਾਸ ਹੋਣਗੇ ਜਾਂ ਘਰ ਦੇ ਵਿੱਚੋਂ ਇਸ ਤਰ੍ਹਾਂ ਦੀ ਕਦੋਂ ਆਮਦਨ ਆਊਗੀ ਵੀ ਅਸੀਂ ਵੀ ਕੌਲਾ ਭਰ ਕੇ ਜੋਤ ਦਾ ਜਗਾਈਏ ਤੇ ਜਿਹੜਾ ਲੰਮੇ ਸਮੇਂ ਤੱਕ ਘੰਟਾ 2 ਘੰਟੇ ਜੋਤ ਜਗਦੀ ਰਹੇ, ਹੈ ਨਾ।
ਤੇ ਕਿਉਂਕਿ ਉਹ ਵੀਰ ਦੱਸਦਾ, ਕਹਿੰਦੇ ਥੋੜ੍ਹਾ ਜਿਹਾ ਘਿਓ ਪਾਉਣਾ ਤੇ ਉਹ ਤਾਂ 5 ਮਿੰਟ ਹੀ ਜੋਤ ਜਗਦੀ ਸੀਗੀ। ਤੇ ਉਸ ਤਰ੍ਹਾਂ ਦੀ ਕਹਿੰਦੇ ਜਦੋਂ ਮੈਂ ਜੋਤ ਲਾਉਂਦਾ ਸੀਗਾ, ਇਸ ਤਰ੍ਹਾਂ ਦੀ ਮੇਰੇ ਅੰਦਰੋਂ ਅਰਦਾਸ ਨਿਕਲਣੀ ਵੀ ਸੱਚੇ ਪਾਤਸ਼ਾਹ ਧੰਨ ਧੰਨ ਬਾਬਾ ਦੀਪ ਸਿੰਘ ਜੀ, ਕਿਰਪਾ ਕਰੋ ਅਸੀਂ ਵੀ ਜ਼ਿਆਦਾ ਘਿਓ ਲੈ ਕੇ ਆਈਏ ਤੇ ਵੱਡਾ ਕੌਲਾ ਭਰ ਕੇ ਤੁਹਾਡੀ ਜੋਤ ਦਾ ਜਗਾਈਏ, ਇਸ ਤਰ੍ਹਾਂ ਦੀ ਕਿਰਪਾ ਸਾਡੇ 'ਤੇ ਕਰ ਦਿਓ। ਤੇ ਪਿਤਾ ਜੀ ਜਿਹੜੇ ਉਹਨਾਂ ਦੇ ਫਾਦਰ ਸਾਹਿਬ ਸੀਗੇ, ਉਹ ਗ੍ਰੰਥੀ ਹੋਣ ਕਰਕੇ ਵੀ ਵੀਰ ਦੱਸਦਾ ਕਿ ਸਾਨੂੰ ਜਿਹੜੀ ਬਾਣੀ ਸੀਗੀ ਉਹ ਉਹਨਾਂ ਨੇ ਕੰਠ ਕਰਵਾਈ ਵੀ ਸੀਗੀ। ਤੇ ਵੀਰ ਕਹਿੰਦਾ ਵੀ ਜਿਹੜਾ ਮੇਰਾ ਨਿਤਨੇਮ ਸੀ ਪੱਕਾ ਸੀ, ਮੈਂ ਸਵੇਰੇ ਵੀ ਪਾਠ ਕਰਨਾ ਤੇ ਸ਼ਾਮ ਨੂੰ ਵੀ ਪਾਠ ਕਰਨਾ, ਕਿਉਂਕਿ ਘਰ ਦੇ ਵਿੱਚ ਜਿਸ ਤਰ੍ਹਾਂ ਦੀ ਮਾਹੌਲ ਹੁੰਦਾ ਬੱਚਾ ਉਸੇ ਤਰ੍ਹਾਂ ਦਾ ਹੀ ਅੱਗੇ ਹੋ ਜਾਂਦਾ ਗਾ। ਜਿਵੇਂ ਜੇ ਫਾਦਰ ਸਾਹਿਬ ਡਾਕਟਰ ਹੈ ਤਾਂ ਉਹਦਾ ਬੱਚਾ ਡਾਕਟਰ ਹੀ ਬਣਦਾ, ਜੇ ਫਾਦਰ ਸਾਹਿਬ ਟੀਚਰ ਹੈ ਤਾਂ ਉਹਦਾ ਬੱਚਾ ਟੀਚਰ ਹੀ ਬਣਦਾ, ਹੈ ਨਾ। ਉਸ ਤਰ੍ਹਾਂ ਵੀਰ ਕਹਿੰਦਾ ਵੀ ਮਾਂ ਪਿਓ ਦੇ ਜੁੜੇ ਹੋਣ ਕਰਕੇ ਅਸੀਂ ਵੀ ਬੱਚੇ ਜਿਹੜੇ ਸੀਗੇ ਉਹ ਵੀ ਗੁਰਬਾਣੀ ਦੇ ਨਾਲ ਜੁੜੇ ਹੋਏ ਸੀਗੇ। ਤੇ ਜਦੋਂ ਵੀਰ ਕਹਿੰਦਾ ਵੀ ਇਸੇ ਤਰ੍ਹਾਂ ਮੇਰੇ ਅੰਦਰੋਂ ਅਰਦਾਸ ਨਿਕਲਣੀ, ਜਦੋਂ ਵੀ ਮੈਂ ਜੋਤ ਲਾਉਣੀ ਤਾਂ ਮੇਰੇ ਅੰਦਰੋਂ ਇਸ ਤਰ੍ਹਾਂ ਦੀ ਅਰਦਾਸ ਨਿਕਲਦੀ ਹੁੰਦੀ ਸੀਗੀ। ਤਾਂ ਕਹਿੰਦੇ ਵੀ ਸਾਡੇ ਕੋਲ ਕੋਈ ਕਾਰਜ ਕਰਨ ਲਈ, ਕੋਈ ਕੰਮ ਚਲਾਉਣ ਲਈ ਜਾਂ ਘਰ ਪਾਉਣ ਲਈ ਕੋਈ ਪੈਸਾ ਨਹੀਂ ਆਉਂਦਾ ਸੀਗਾ, ਵੀ ਕਿਸੇ ਤਰ੍ਹਾਂ ਸਰਕਲ ਨਹੀਂ ਬਣਦਾ ਸੀਗਾ ਵੀ ਕੋਈ ਕਾਰਜ ਵਧੀਆ ਕੰਮ ਚਲਾ ਲਈਏ, ਹੈ ਨਾ, ਤੇ ਜਾਂ ਕੋਈ ਘਰ ਬਣਾ ਲਈਏ। ਤਾਂ ਕਹਿੰਦੇ ਨਾ ਵੀ ਜਦੋਂ ਮੈਂ ਇਹ ਅਰਦਾਸਾਂ ਕਰਦਾ ਰਿਹਾ, ਇੱਕ ਦਿਨ ਮੇਰੀ ਅਰਦਾਸ ਪੂਰੀ ਹੋਈ ਤੇ ਕੋਈ ਉਹਨਾਂ ਦੇ ਜਿਹੜੇ ਫਾਦਰ ਸਾਹਿਬ ਸੀਗੇ ਉਹਨਾਂ ਦਾ ਕੋਈ ਦੋਸਤ ਸੀ, ਠੀਕ ਹੈ, ਤੇ ਉਹ ਡਬਈ ਗਿਆ ਹੋਇਆ ਸੀਗਾ ਤੇ ਉਹਨੇ ਕਿਸੇ ਨਾ ਕਿਸੇ ਤਰ੍ਹਾਂ ਆਪਦੇ ਕੋਲੋਂ ਪੈਸੇ ਕਰਕੇ ਇਹਨਾਂ ਦੀ ਹੈਲਪ ਕੀਤੀ ਤੇ ਵੀਰ ਨੂੰ ਡਬਈ ਸੱਦ ਲਿਆ। ਜਦੋਂ ਕਹਿੰਦੇ ਮੈਂ ਡਬਈ ਗਿਆ ਤੇ ਬਹੁਤ ਜ਼ਿਆਦਾ ਡਬਈ ਦੇ ਵਿੱਚ ਇਨਕਮ ਤਾਂ ਹੈ ਨਹੀਂ ਗੀ, ਆਪਾਂ ਨੂੰ ਸਭ ਨੂੰ ਹੀ ਪਤਾ, ਠੀਕ ਹੈ। ਤੇ ਪਰ ਵੀਰ ਕਹਿੰਦੇ ਵੀ ਮੈਂ ਇੱਥੋਂ ਇੰਡੀਆ ਨਾਲੋਂ ਉੱਥੇ ਸਹੀ ਸੀ, ਕਿਉਂਕਿ ਉੱਥੇ ਕੰਮ ਮਿਲ ਗਿਆ ਸੀਗਾ। ਤੇ ਕਹਿੰਦੇ ਮੈਂ ਤਕਰੀਬਨ 15-20 ਹਜ਼ਾਰ ਘਰ ਭੇਜ ਦਿੰਦਾ ਸੀ ਹਰ ਮਹੀਨੇ। ਤੇ ਕਹਿੰਦੇ ਉੱਥੇ ਹੱਥ ਦੇ ਵਿੱਚ ਪੈਸੇ ਖੁੱਲ੍ਹੇ ਹੋਣ ਕਰਕੇ ਤੇ ਮੈਂ ਜੋਤ ਵੀ ਜਗਾਉਂਦਾ ਸੀ ਉੱਥੇ ਵੀ। ਕਹਿੰਦੇ ਮੈਂ ਜੋਤ ਜਗਾਉਣੀ ਸ਼ੁਰੂ ਕਰ ਦਿੱਤੀ ਵੀ ਜਿੱਥੇ ਮੈਂ ਰਹਿੰਦਾ ਸੀਗਾ ਕੈਂਪ ਦੇ ਵਿੱਚ। ਤੇ ਵੀਰ ਕਹਿੰਦਾ ਹੈਗਾ ਵੀ ਮੈਂ ਉੱਥੇ ਨਾ ਫਿਰ ਵੱਡਾ ਕੌਲਾ ਲਿਆ ਤੇ ਮੈਂ ਭਰ ਕੇ ਕੌਲਾ ਜਗਾਉਣਾ, ਕਿਉਂਕਿ ਉੱਥੇ ਕਹਿੰਦਾ ਥੋੜ੍ਹਾ ਜਿਹਾ ਹੱਥ ਖੁੱਲ੍ਹਾ ਹੋ ਗਿਆ ਸੀਗਾ, ਵੀ ਥੋੜ੍ਹਾ ਜਿਹਾ ਕੰਮ ਵਧੀਆ ਸੀਗਾ ਤੇ ਚੱਲ ਹੱਥ ਖੁੱਲ੍ਹਾ ਹੋ ਗਿਆ ਸੀ, ਆਮਦਨੀ ਹੋਣ ਲੱਗ ਗਈ ਸੀਗੀ। ਤੇ ਇਸ ਤਰ੍ਹਾਂ ਕਹਿੰਦੇ ਮੈਂ ਨਾ ਕਿੰਨੇ ਦਿਨ ਜੋਤ ਜਗਾਉਂਦਾ ਰਿਹਾ ਤੇ ਅਚਾਨਕ ਇੱਕ ਦਿਨ ਕਹਿੰਦੇ ਮੈਂ ਜੋਤ ਜਗਾਈ ਤੇ ਮੇਰੇ ਮਨ ਦੇ ਵਿੱਚ ਇਹ ਖਿਆਲ ਆਇਆ ਵੀ ਮੈਂ ਇਹ ਸੋਚਦਾ ਵੀ ਵਾਹਿਗੁਰੂ ਅੱਗੇ ਅਰਦਾਸ ਵੀ ਕਰੀਦੀ ਹੈ, ਹੈ ਨਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਜੋਤ ਜਗਾਈ ਦੀ ਹੈ, ਵੀ ਕਿਰਪਾ ਨਹੀਂ ਹੋਈਗੀ, ਵੀ ਗਰੀਬੀ ਪੂਰੀ ਤਰ੍ਹਾਂ ਦੂਰ ਨਹੀਂ ਹੋਈ, ਹੈ ਨਾ। ਤੇ ਕਹਿੰਦੇ ਫਿਰ ਮੇਰੇ ਇੱਕਦਮ ਦਿਮਾਗ ਦੇ ਵਿੱਚ ਇਹ ਗੱਲ ਆਈ ਵੀ ਮੈਂ ਤਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਅੱਗੇ ਇਹ ਅਰਦਾਸ ਕੀਤੀ ਸੀਗੀ ਵੀ ਬਾਬਾ ਜੀ ਇੰਨੇ ਕੁ ਕਾਬਲ ਕਰ ਦਿਓ ਵੀ ਮੈਂ ਵੱਡਾ ਕੌਲੇ ਦੇ ਵਿੱਚ ਜੋਤ ਜਗਾਉਣੀ ਸ਼ੁਰੂ ਕਰ ਦੇਵਾਂ, ਹੈ ਨਾ। ਤੇ ਜਦੋਂ ਦਾ ਮੈਂ ਦੁਬਈ ਆ ਗਿਆ, ਉਦੋਂ ਦਾ ਮੈਂ ਹੁਣ ਵੱਡੇ ਕੌਲੇ ਦੇ ਵਿੱਚ ਜ਼ਿਆਦਾ ਘਿਓ ਭਰ ਕੇ ਤੇ ਫਿਰ ਜੋਤ ਜਗਾਉਣਾ, ਹੈ ਨਾ। ਤੇ ਬਾਬਾ ਜੀ ਨੇ ਮੇਰੇ 'ਤੇ ਕਿਰਪਾ ਕਰ ਦਿੱਤੀ ਹੈ ਤੇ ਮੈਂ ਕਹਿੰਦੇ ਨਾ ਵੀ ਇਸ ਬਾਰੇ ਸੋਚਿਆ ਹੀ ਨਹੀਂ ਕਦੇ, ਹੈ ਨਾ। ਕਿਉਂਕਿ ਜਦੋਂ ਕਹਿੰਦੇ ਨਾ ਵੀ ਆਪਣੇ ਮਨ ਦੇ ਵਿੱਚ ਇਸ ਤਰ੍ਹਾਂ ਦੇ ਫੁਰਨੇ ਆਉਂਦੇ ਆ ਜਾਂ ਕੋਈ ਇਸ ਤਰ੍ਹਾਂ ਦਾ ਖਿਆਲ ਆਉਂਦਾ ਹੈਗਾ, ਹੈ ਨਾ, ਤਾਂ ਉਹ ਪਰਮਾਤਮਾ ਆਪ ਹੀ ਕਰਦਾ ਸਾਰਾ ਕੁਛ। ਸੱਚੇ ਪਾਤਸ਼ਾਹ ਵਾਹਿਗੁਰੂ ਦੀ ਆਪਣੇ 'ਤੇ ਕਿਰਪਾ ਹੁੰਦੀ ਹੈ। ਜਦੋਂ ਵੀ ਆਪਣਾ ਕੋਈ ਪਾਠ ਕਰਨ ਨੂੰ ਮਨ ਕਰਦਾ ਜਾਂ ਗੁਰੂ ਘਰ ਜਾਣ ਨੂੰ ਜੀਅ ਕਰਦਾ ਹੈਗਾ, ਤਾਂ ਸੱਚੇ ਪਾਤਸ਼ਾਹ ਦੀ ਆਪਣੇ 'ਤੇ ਬਖਸ਼ਿਸ਼ ਹੁੰਦੀ ਹੈ, ਫੇਰ ਹੀ ਇਹ ਆਪਣੇ ਮਨ ਦੇ ਵਿੱਚ ਫੁਰਨੇ ਆਉਂਦੇ। ਜਿੰਨੇ ਤੱਕ ਸੱਚੇ ਪਾਤਸ਼ਾਹ ਦੀ ਆਪਣੇ 'ਤੇ ਬਖਸ਼ਿਸ਼ ਨਹੀਂ ਹੁੰਦੀ, ਓਨੇ ਤੱਕ ਆਪਣੇ ਤੇ ਮਨ 'ਤੇ ਕਿਸੇ ਤਰ੍ਹਾਂ ਦਾ ਫੁਰਨਾ ਨਹੀਂ ਆ ਸਕਦਾ ਹੈਗਾ। ਤੇ ਓਨੇ ਤੱਕ ਆਪਾਂ ਗੁਰੂ ਦੇ ਚਰਨਾਂ ਨਾਲ ਨਹੀਂ ਜੁੜ ਸਕਦੇ ਵੀ ਜਿੰਨੇ ਤੱਕ ਉਹਨਾਂ ਦੀ ਬਖਸ਼ਿਸ਼ ਨਹੀਂ ਹੁੰਦੀ। ਤਾਂ ਵੀਰ ਕਹਿੰਦਾ ਵੀ ਉਹ ਜਦੋਂ ਮੈਂ ਜੋਤ ਕੀਤੀ ਤੇ ਉਸ ਤੋਂ ਬਾਅਦ ਮੈਂ ਅਰਦਾਸ ਕੀਤੀ ਵੀ ਹੇ ਸੱਚੇ ਪਾਤਸ਼ਾਹ ਵਾਹਿਗੁਰੂ, ਇੰਨਾ ਕੁ ਮੈਨੂੰ ਕਾਬਲ ਬਣਾ ਦਿੱਤਾ ਵੀ ਮੈਂ ਇਹ ਜੋਤ ਦਾ ਕੌਲਾ ਭਰ ਕੇ ਜਗਾਉਣ ਲੱਗ ਗਿਆ। ਤੇ ਸੱਚੇ ਪਾਤਸ਼ਾਹ ਵਾਹਿਗੁਰੂ, ਜਿਹੜੇ ਫੈਕਟਰੀ ਦੇ ਵਿੱਚ ਮੈਂ ਕੰਮ ਕਰਦਾ, ਇਹ ਕੰਮ ਥੋੜ੍ਹਾ ਜਿਹਾ ਔਖਾ ਹੈ ਨਾ, ਕਿਉਂਕਿ ਹੁੰਦਾ ਨਾ ਅਕਸਰ ਜਦੋਂ ਆਪਾਂ ਨੂੰ ਕੁਛ ਥੋੜ੍ਹਾ ਜਿਹਾ ਮਿਲ ਜਾਵੇ, ਆਪਾਂ ਹੋਰ ਜ਼ਿਆਦਾ ਮੰਗਣ ਦੀ ਕੋਸ਼ਿਸ਼ ਕਰਦੇ ਹਾਂ ਕਿਉਂਕਿ ਜਿੰਨਾ ਮਰਜ਼ੀ ਆਪਾਂ ਗੁਰਬਾਣੀ ਦੇ ਨਾਲ ਜੁੜ ਜਾਈਏ, ਮਾਇਆ ਦੇ ਪ੍ਰਭਾਵ ਤੋਂ ਆਪਾਂ ਨਹੀਂ ਛੁੱਟ ਸਕਦੇ ਹੈਗੇ, ਠੀਕ ਹੈ। ਮਨ ਦੀ ਆਪਣੀ ਲਾਲਸਾ ਵੱਧਦੀ ਹੀ ਜਾਂਦੀ ਹੈ, ਹੈ ਨਾ। ਉਸੇ ਤਰ੍ਹਾਂ ਵੀਰ ਕਹਿੰਦਾ ਵੀ ਮੈਂ ਉੱਥੇ ਅਰਦਾਸ ਕੀਤੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਅੱਗੇ ਵੀ ਇਹ ਕੰਮ ਬਹੁਤ ਔਖਾ ਹੈ ਤੇ ਇਹਦੇ ਨਾਲ ਆਮਦਨੀ ਵੀ ਥੋੜ੍ਹੀ ਹੁੰਦੀ ਹੈ। ਸੱਚੇ ਪਾਤਸ਼ਾਹ ਵਾਹਿਗੁਰੂ ਤੁਸੀਂ ਕਿਰਪਾ ਕਰੋ ਤੇ ਮੈਂ ਇੱਥੇ ਮੇਰਾ ਲਾਇਸੈਂਸ ਬਣ ਜਾਵੇ ਤੇ ਮੈਂ ਟਰਾਲਾ ਚਲਾਉਣਾ ਸ਼ੁਰੂ ਕਰ ਦੇਵਾਂ, ਕਿਉਂਕਿ ਉੱਧਰ ਕਹਿੰਦੇ ਨਾ ਡਰਾਈਵਿੰਗ ਦਾ ਕੰਮ ਬਹੁਤ ਹੈ ਤੇ ਡਰਾਈਵਿੰਗ ਦੇ ਨਾਲ ਕਹਿੰਦੇ ਆਮਦਨੀ ਵੀ ਚੰਗੀ ਹੁੰਦੀ ਹੈ ਉੱਧਰ।
ਤੇ ਕਹਿੰਦੇ ਨਾ ਮੈਂ ਜਿਹੜੀ ਫੈਕਟਰੀ 'ਚ ਮੈਂ ਕੰਮ ਕਰਦਾ ਸੀਗਾ, ਉੱਥੇ ਕੋਈ ਨਿੱਕਾ ਮੋਟਾ ਕੋਈ ਸਾਧਨ ਸੀਗਾ ਉੱਥੇ, ਤੇ ਉਹ ਮੈਂ ਚਲਾ ਲੈਂਦਾ ਸੀਗਾ ਵੀ ਕੋਈ ਫੈਕਟਰੀ 'ਚੋਂ ਇੱਧਰ ਉੱਧਰ ਸਮਾਨ ਕਰਨ ਵਾਸਤੇ। ਤੇ ਜਿਹੜਾ ਉੱਥੋਂ ਦਾ ਫੋਰਮੇਸ਼ਨ ਸੀ, ਤੇ ਉਹ ਕਹਿੰਦਾ ਨਾ ਵੀ ਤੂੰ ਇੰਨਾ ਵਧੀਆ ਚਲਾ ਲੈਂਦਾ, ਡਰਾਈਵਿੰਗ ਇੰਨੀ ਵਧੀਆ ਚਲਾ ਲੈਂਦਾ, ਤੇ ਕਿਉਂ ਨਾ ਤੂੰ ਲਾਇਸੈਂਸ ਬਣਾ ਲੈ, ਹੈ ਨਾ। ਤੇ ਕਹਿੰਦੇ ਨਾ ਉਹਨੂੰ ਮੈਂ ਕਿਹਾ ਵੀ ਵੀਰੇ ਵੀ ਲਾਇਸੈਂਸ, ਇੱਧਰ ਲਾਇਸੈਂਸ ਬਣਾਉਣ ਵਾਸਤੇ ਬਹੁਤ ਪੈਸਾ ਚਾਹੀਦਾ ਤੇ ਮੇਰੇ ਕੋਲ ਇੰਨਾ ਪੈਸਾ ਨਹੀਂ ਹੈਗਾ ਗਾ, ਤੇ ਨਾ ਮੈਂ ਪੈਸਾ ਇੰਨਾ ਜੋੜ ਸਕਦਾ, ਕਿਉਂਕਿ ਮੈਂ ਘਰਦਿਆਂ ਲਈ ਵੀ ਭੇਜਣਾ ਹੁੰਦਾ ਤੇ ਘਰਦਿਆਂ ਦਾ ਜਿਹੜਾ ਗੁਜ਼ਾਰਾ ਉਹ ਮੇਰੀ ਆਮਦਨ 'ਤੇ ਹੀ ਹੁੰਦਾ, ਹੈ ਨਾ। ਤੇ ਮੈਂ ਵਾਹਿਗੁਰੂ ਅੱਗੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸ ਕੀਤੀ ਵੀ ਸੀਗੀ, ਤੇ ਜਿਹਦੇ ਕਰਕੇ ਇਹ ਸਾਰਾ ਕੁਝ ਹੋਇਆ ਵੀਰ ਦੱਸਦਾ। ਤੇ ਉਹ ਕਹਿੰਦਾ ਨਾ ਵੀ ਅੱਗੋਂ ਉਹ ਜਿਹੜਾ ਫਾਰਮੇਸ਼ਨ ਸੀ, ਉਹਨੇ ਕਿਹਾ ਵੀ ਚਲੋ ਕੋਈ ਨਹੀਂ, ਵੀ ਥੋੜ੍ਹੀ ਬਹੁਤੀ ਹੈਲਪ ਮੈਂ ਕਰ ਦੂੰਗਾ। ਉਹਨੇ ਨਾਲ ਜਾ ਕੇ ਮੇਰੀਆਂ ਟ੍ਰੇਨਿੰਗ ਵਾਲੀਆਂ ਕਲਾਸਾਂ ਵੀ ਲਾਈਆਂ, ਇੱਧਰੋਂ ਉੱਧਰੋਂ ਕਰਕੇ ਪੈਸਾ ਵੀ ਇਕੱਠਾ ਕੀਤਾ ਤੇ ਮੇਰਾ ਲਾਇਸੈਂਸ ਬਣਵਾ ਤਾ ਉਹਨੇ, ਠੀਕ ਹੈ। ਤੇ ਮੈਨੂੰ ਬਹੁਤ ਖੁਸ਼ੀ ਹੋਈ ਵੀ ਪਰਮਾਤਮਾ ਨੇ ਦੇਖੋ, ਜੇ ਕੋਈ ਆਪਣਾ ਆਸ-ਪਾਸ ਵਾਲਾ ਜਾਂ ਕੋਈ ਗੁਰਸਿੱਖ ਆ ਕੇ ਜਾਂ ਕੋਈ ਇਨਸਾਨ ਆ ਕੇ ਆਪਣੀ ਹੈਲਪ ਕਰਦਾ, ਹੈ ਨਾ, ਤੇ ਉਹ ਨਾ ਇੱਕ ਪਰਮਾਤਮਾ ਦੀ ਖੇਡ ਵਰਤਦੀ ਹੈ ਉਹ, ਕਿਉਂਕਿ ਜਿਹੜੇ ਸੱਚੇ ਪਾਤਸ਼ਾਹ ਵਾਹਿਗੁਰੂ ਅਕਾਲ ਪੁਰਖ ਪ੍ਰਤੱਖ ਰੂਪ ਦੇ ਵਿੱਚ ਆਪਣੇ ਸਾਹਮਣੇ ਨਹੀਂ ਆਉਂਦੇ ਗੇ, ਉਹ ਕਿਸੇ ਦੇ ਵਿੱਚ ਵਸ ਕੇ ਤੇ ਆਪਣੀ ਹੈਲਪ ਕਰਦੇ ਆ, ਤੇ ਉਹ ਇੱਕ ਪਰਮਾਤਮਾ ਦੀ ਖੇਡ ਵਰਤਦੀ ਹੈ, ਤੇ ਜਿਹਦੇ ਨਾਲ ਆਪਣੇ 'ਤੇ ਬਖਸ਼ਿਸ਼ ਹੋ ਜਾਂਦੀ ਹੈ ਤੇ ਜੋ ਆਪਣੀ ਮਨੋਕਾਮਨਾ ਹੁੰਦੀ ਹੈ ਉਹ ਪੂਰੀ ਹੋ ਜਾਂਦੀ ਹੈ, ਹੈ ਨਾ। ਤੇ ਇਸ ਤਰ੍ਹਾਂ ਵੀਰ ਕਹਿੰਦਾ ਵੀ ਮੇਰਾ ਲਾਇਸੈਂਸ ਬਣਿਆ, ਵਾਹਿਗੁਰੂ ਨੇ, ਸੱਚੇ ਪਾਤਸ਼ਾਹ ਨੇ ਆਪ ਕੀਤਾ, ਹੈ ਨਾ। ਤੇ ਉਸ ਤੋਂ ਬਾਅਦ ਵੀਰ ਕਹਿੰਦਾ ਵੀ ਮੈਨੂੰ ਚੁਪਹਿਰਾ ਸਾਹਿਬ ਦਾ ਪਤਾ ਲੱਗਦਾ ਹੈਗਾ, ਤੇ ਕਹਿੰਦੇ ਮੈਂ ਨਾ ਫਿਰ ਕਹਿੰਦੇ ਉੱਥੇ ਬਾਹਰ ਹੀ ਦੁਬਈ ਦੇ ਵਿੱਚ ਉੱਧਰ ਆਪਣੇ ਜਿਵੇਂ ਸੰਡੇ ਨੂੰ ਛੁੱਟੀ ਹੁੰਦੀ ਹੈ, ਉੱਥੇ ਫਰਾਈਡੇ ਨੂੰ ਛੁੱਟੀ ਹੁੰਦੀ ਹੈ। ਤੇ ਕਹਿੰਦੇ ਵੀਰ ਕਹਿੰਦਾ ਨਾ ਵੀ ਜਿਹੜੇ ਮੇਰੇ ਨਾਲ ਵਾਲੇ ਦੋਸਤ ਸੀਗੇ ਉਹ ਤਾਂ ਘੁੰਮਣ ਫਿਰਨ ਚਲੇ ਜਾਂਦੇ ਸੀਗੇ, ਹੈ ਨਾ, ਤੇ ਮੈਂ ਕਹਿੰਦੇ ਨਾ ਉੱਥੇ ਚੁਪਹਿਰੇ ਕੱਟਣੇ ਸ਼ੁਰੂ ਕਰਤੇ ਉਸੇ ਤਰ੍ਹਾਂ ਜੋਤ ਲਾ ਕੇ। ਤੇ ਜੋਤ ਚੁਪਹਿਰੇ ਕੱਟਣੇ ਸ਼ੁਰੂ ਕਰ ਦਿੱਤੇ ਤੇ ਨਾਲ ਦੀ ਨਾਲ ਮੈਂ ਅਰਦਾਸ ਕਰਦਾ ਸੀਗਾ ਵੀ ਸੱਚੇ ਪਾਤਸ਼ਾਹ ਵਾਹਿਗੁਰੂ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਸ਼ਹੀਦ ਸਿੰਘੋ, ਕਿਰਪਾ ਕਰੋ ਮੈਨੂੰ ਕੰਮ ਦਵਾਓ, ਹੈ ਨਾ। ਤੇ ਕਹਿੰਦੇ ਮੈਨੂੰ ਕਿਤੇ ਬਾਹਰ ਜਾਣ ਦੀ ਜ਼ਰੂਰਤ ਨਹੀਂ ਪਈ। ਉਸੇ ਫੈਕਟਰੀ ਦੇ ਵਿੱਚ ਜਿਹੜੇ ਟੈਂਪਰੇਰੀ ਘਰ ਬਣਦੇ ਹੈ ਨਾ, ਜਿਹੜੇ ਰਹਿਣ ਵਾਸਤੇ ਜਿਵੇਂ ਕੈਂਪਾਂ ਟਾਈਪ, ਹੈ ਨਾ, ਤੇ ਕਹਿੰਦੇ ਉਹ ਬਣਦੇ ਸੀਗੇ, ਤੇ ਉਹਦਾ ਸਮਾਨ ਦੇ ਜਿਹੜਾ ਢੋਅ ਢੁਆਈ ਦਾ ਕੰਮ ਮੈਨੂੰ ਮਿਲ ਗਿਆ, ਹੈ ਨਾ, ਤੇ ਡਰਾਈਵਿੰਗ ਦਾ ਮੈਨੂੰ ਕੰਮ ਮਿਲ ਗਿਆ, ਤੇ ਜਿਹਦੇ ਨਾਲ ਮੇਰੀ ਕਹਿੰਦੇ ਆਮਦਨੀ ਵੀ ਚੰਗੀ ਹੋ ਗਈ। ਤੇ ਕੰਮ ਵੀ ਸੌਖਾ ਮਿਲ ਗਿਆ ਉਹ ਡਰਾਈਵਿੰਗ ਦਾ। ਇੱਕ ਫੈਕਟਰੀ 'ਚ ਕੰਮ ਕਰਨਾ ਉਹ ਬਹੁਤ ਔਖਾ ਹੁੰਦਾ ਹੈਗਾ ਅਤੇ ਡਰਾਈਵਿੰਗ ਦਾ ਜਿਹੜਾ ਕੰਮ ਕਹਿੰਦੇ ਮੈਨੂੰ ਨਾ ਸੌਖਾ ਮਿਲ ਗਿਆ ਉਹ, ਠੀਕ ਹੈ। ਅਤੇ ਕਹਿੰਦੇ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਬਹੁਤ ਮੇਰੇ 'ਤੇ ਕਿਰਪਾ ਹੋਈ ਅਤੇ ਏਸੀ ਦੇ ਵਿੱਚ ਰਹਿਣਾ, ਹੈ ਨਾ, ਡਰਾਈਵਿੰਗ ਕਰਨੀ ਅਤੇ ਬਹੁਤ ਸੋਹਣੀ ਆਮਦਨ ਵੀ ਹੋਣ ਲੱਗ ਗਈ ਅਤੇ ਇੰਡੀਆ ਮੈਂ ਪੈਸੇ ਬਹੁਤ ਸੋਹਣੇ ਭੇਜਣ ਲੱਗ ਗਿਆ, ਹੈ ਨਾ। ਅਤੇ ਵੀਰ ਕਹਿੰਦਾ ਕਿ ਸਾਡੇ ਸਾਰੇ ਕਾਰਜ ਰਾਸ ਹੋ ਗਏ ਅਤੇ ਅਸੀਂ ਆਪਦਾ ਇੰਡੀਆ ਦੇ ਵਿੱਚ ਘਰ ਵੀ ਬਣਾ ਲਿਆ, ਠੀਕ। ਇਸ ਤਰ੍ਹਾਂ ਜਿਹੜਾ ਵੀ ਕੋਈ ਭੈਣ ਭਰਾ ਸੱਚੇ ਮਨ ਨਾਲ ਸ਼ਹੀਦ ਸਿੰਘਾਂ ਨੂੰ ਯਾਦ ਕਰਦਾ ਤਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਅਨੋਖ ਸਿੰਘ ਜੀ, ਸ਼ਹੀਦ ਸਿੰਘ ਬਹੁਤ ਬਖਸ਼ਿਸ਼ਾਂ ਕਰਦੇ ਆ, ਬਹੁਤ ਖੁਸ਼ ਹੁੰਦੇ ਆ ਸੇਵਾ ਲੈ ਕੇ। ਜਦੋਂ ਵੀ ਆਪਾਂ ਉਹਨਾਂ ਨੂੰ ਧੰਨ ਧੰਨ ਕਹਿੰਦੇ ਹਾਂ ਤਾਂ ਬਹੁਤ ਕਿਰਪਾ ਹੁੰਦੀ ਆ ਆਪਣੀ ਉਹਨਾਂ 'ਤੇ, ਉਹਨਾਂ ਦੀ ਆਪਣੇ 'ਤੇ ਬਹੁਤ ਜ਼ਿਆਦਾ ਕਿਰਪਾ ਹੁੰਦੀ ਹੈ ਅਤੇ ਉਹਨਾਂ ਦੀ ਬਹੁਤ ਬਖਸ਼ਿਸ਼ ਹੁੰਦੀ ਹੈ। ਅਤੇ ਸੋਸ਼ਲ ਮੀਡੀਆ ਕਰਕੇ ਤੁਸੀਂ ਸਭ ਦੇਖਦੇ ਹੀ ਹੋ ਕਿ ਜਿਹੜਾ ਵੀ ਕੋਈ ਉੱਥੇ ਸੱਚੇ ਮਨ ਦੇ ਨਾਲ ਅਰਦਾਸ ਕਰਦਾ ਗਾ ਜਾਂ ਚੁਪਹਿਰੇ ਸਾਹਿਬ ਉੱਥੇ ਕੱਟਦਾ ਗਾ, ਸੰਗਤ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਉੱਥੇ ਜਾਂਦੀ ਹੈ। ਅਤੇ ਜਿਹੜਾ ਵੀ ਕੋਈ ਉੱਥੇ ਜਾਂਦਾ ਸੱਚੇ ਮਨ ਨਾਲ ਅਰਦਾਸ ਕਰਦਾ, ਉਹਦੀ ਹਰ ਇੱਕ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਇਸੇ ਤਰ੍ਹਾਂ ਵੀਰ ਨੇ ਵੀ ਆਪਦੀ ਹੱਡ ਬੀਤੀ ਸੁਣਾਈ ਅਤੇ ਉਹਦੇ 'ਤੇ ਬਹੁਤ ਸੋਹਣੀ ਬਖਸ਼ਿਸ਼ ਹੋਈ ਹੈ। ਅਤੇ ਜੇ ਕਿਸੇ ਦੀ ਨਹੀਂ ਵੀ ਅਰਦਾਸ ਹੁੰਦੀ ਹੈ ਨਾ, ਤਾਂ ਮਨ ਨਾ ਡੋਲਾਇਆ ਕਰੋ, ਸੱਚੇ ਪਾਤਸ਼ਾਹ ਵਾਹਿਗੁਰੂ 'ਤੇ ਆਸ ਰੱਖੋ, ਠੀਕ ਹੈ। ਕਿਤੇ ਨਾ ਕਿਤੇ ਆਪਣੇ ਕਰਮਾਂ ਦੀ ਖੇਡ ਹੁੰਦੀ ਹੈ, ਕਿਤੇ ਟਾਈਮ ਦੀ ਰੁਕਾਵਟ ਹੁੰਦੀ ਹੈ, ਠੀਕ ਹੈ, ਤਾਂ ਕਰਕੇ ਆਪਣੀ ਅਰਦਾਸ ਪੂਰੀ ਨਹੀਂ ਹੁੰਦੀ। ਮਨ ਨਾ ਡੋਲਾਇਆ ਕਰੋ, ਵਿਸ਼ਵਾਸ ਰੱਖਿਆ ਕਰੋ ਪਰਮਾਤਮਾ 'ਤੇ ਬਣਾ ਕੇ, ਅੰਧ ਵਿਸ਼ਵਾਸ ਰੱਖੋ ਪਰਮਾਤਮਾ 'ਤੇ ਬਣਾ ਕੇ, ਇੱਕ ਦਿਨ ਜ਼ਰੂਰ ਕਿਰਪਾ ਹੋਊਗੀ। ਜਿਸ ਦਿਨ ਆਪਣੇ ਆਪਣੇ ਜਿਹੜੀ ਕਰਮਾਂ ਦੀ ਖੇਡ ਵਰਤੂਗੇ ਨਾ, ਆਪਣੀ ਜਿੰਨੀ ਸੇਵਾ ਪਰਮਾਤਮਾ ਨੇ ਆਪਣੇ ਕੋਲੋਂ ਲੈਣੀ ਹੈ, ਹੈ ਨਾ, ਜਿਸ ਦਿਨ ਉਹ ਸੇਵਾ ਆਪਣੀ ਪੂਰੀ ਹੋ ਗਈ ਤਾਂ ਜ਼ਰੂਰ ਆਪਣੇ 'ਤੇ ਬਖਸ਼ਿਸ਼ ਹੋਊਗੀ। ਕਿਸੇ ਤਰ੍ਹਾਂ ਦਾ ਮਨ ਨਾ ਡੋਲਾਇਆ ਕਰੋ। ਇੱਕ ਚੁਪਹਿਰਾ ਕਰਨ 'ਤੇ, ਪੰਜ ਚੁਪਹਿਰਾ ਕਰਨ 'ਤੇ ਜੇ ਕਿਸੇ ਦੀ ਅਰਦਾਸ ਨਹੀਂ ਪੂਰੀ ਹੁੰਦੀ ਤਾਂ ਵਾਹਿਗੁਰੂ ਜੀ ਮਨ ਨਾ ਆਪਣਾ ਹੌਲਾ ਕਰਿਆ ਕਰੋ, ਅਰਦਾਸ ਜ਼ਰੂਰ ਪੂਰੀ ਹੋਊਗੀ, ਇੱਕ ਦਿਨ ਜ਼ਰੂਰ ਪੂਰੀ ਹੋਊਗੀ ਅਰਦਾਸ। ਮੈਂ ਅੱਗੇ ਵੀ ਕਈ ਵੀਡੀਓ ਦੇ ਵਿੱਚ ਕਿਹਾ ਵੀ ਜੇ ਮੰਨ ਲਓ ਆਪਣੀ ਕਿਸੇ ਕੰਮ ਕਰਕੇ ਅਰਦਾਸ ਪੂਰੀ ਨਹੀਂ ਹੁੰਦੀ, ਵੀ ਇੱਕ ਅਰਦਾਸ ਦੇ ਵਿੱਚ ਆਪਾਂ ਕੋਈ ਕਾਰਜ ਬਾਬਾ ਜੀ ਤੋਂ ਮੰਗ ਰਹੇ ਹਾਂ, ਉਹ ਆਪਣਾ ਕਾਰਜ ਨਹੀਂ ਹੋ ਰਿਹਾ, ਤਾਂ ਹੋ ਸਕਦਾ ਪਰਮਾਤਮਾ ਦਾ ਉਸ ਦੇ ਵਿੱਚ ਨਾ ਕੋਈ ਮਤਲਬ ਉਹਦੇ ਵਿੱਚ ਚੰਗਾ ਸੰਕੇਤ ਹੈ ਆਪਣੇ ਲਈ। ਜੋ ਆਪਣੇ ਲਈ ਉਹ ਆਪਣੀ ਅਰਦਾਸ ਨਹੀਂ ਨਾ ਪੂਰੀ ਹੋ ਰਹੀ, ਉਹਦੇ ਵਿੱਚ ਨਾ ਪਰਮਾਤਮਾ ਆਪਣੇ ਲਈ ਕੁਛ ਚੰਗਾ ਸੋਚ ਰਹੇ ਆ ਵੀ ਉਹ ਆਪਣੀ ਅਰਦਾਸ ਤਾਂ ਨਹੀਂ ਪੂਰੀ ਹੁੰਦੀ ਗੀ, ਕਿਉਂਕਿ ਵਾਹਿਗੁਰੂ ਸੱਚੇ ਪਾਤਸ਼ਾਹ ਅਕਾਲ ਪੁਰਖ ਗਿਆਨੀ ਹੈ, ਉਹਨਾਂ ਨੂੰ ਸਭ ਕੁਛ ਦਿਸਦਾ ਹੈ। ਜੋ ਆਪਣਾ ਫਿਊਚਰ ਹੈ, ਅੱਗੇ ਵਾਲਾ, ਪਿੱਛੇ ਵਾਲਾ, ਉਹਨੂੰ ਸਭ ਕੁਛ ਦਿਸਦਾ ਆਪਣਾ, ਹੈ ਨਾ। ਆਪਾਂ ਇੱਕ ਨੇੜੇ ਕਰਕੇ ਸੋਚ ਲੈਂਦੇ ਵੀ ਮੇਰਾ ਆਹ ਕਾਰਜ ਹੋ ਜਾਊਗਾ ਤੇ ਚਲੋ ਮੇਰੀ ਜ਼ਿੰਦਗੀ ਸੌਖੀ ਹੋ ਜੂਗੀ, ਹੈ ਨਾ। ਤੇ ਜਿਹਦਾ ਪਰਮਾਤਮਾ ਉਹ ਸਭ ਕੁਝ ਦੇਖਦਾ, ਉਹਨੂੰ ਸਭ ਕੁਝ ਦਿਸਦਾ ਅੱਗੇ ਜਾ ਕੇ। ਕਈ ਵਾਰੀ ਐਂ ਹੁੰਦਾ, ਉਹ ਆਪਾਂ ਕਾਰਜ ਮੰਗ ਲੈਂਦੇ ਹਾਂ ਸੱਚੇ ਪਾਤਸ਼ਾਹ ਤੋਂ, ਹੈ ਨਾ, ਉਹ ਕਾਰਜ ਦੀਆਂ ਆਪਣਾ ਕੋਈ ਨੁਕਸਾਨ ਹੁੰਦਾ ਉਹਦੇ ਨਾਲ, ਉਸ ਕਰਕੇ ਵੀ ਆਪਣੀ ਅਰਦਾਸ ਨਹੀਂ ਪੂਰੀ ਹੁੰਦੀ ਗੀ। ਤਾਂ ਵਾਹਿਗੁਰੂ ਜੀ, ਸਭ ਅੱਗੇ ਇਹੀ ਅਰਦਾਸ ਹੈ, ਸਭ ਅੱਗੇ ਇਹੀ ਬੇਨਤੀ ਹੈ ਕਿ ਆਪਣਾ ਮਨ ਨਾ ਡੋਲਾਇਆ ਕਰੋ, ਵੱਧ ਤੋਂ ਵੱਧ ਸੇਵਾ ਕਰੋ। ਜੇ ਕੋਈ ਕਿਸੇ ਨੇ 25 ਜਪਜੀ ਸਾਹਿਬ ਦੇ ਪਾਠ ਸੁੱਖੇ ਆ ਜਾਂ ਪੰਜ ਚੁਪਹਿਰਾ ਸਾਹਿਬ ਸੁੱਖੇ ਆ ਨਾ ਅਰਦਾਸ ਲਈ, ਨਹੀਂ ਪੂਰੇ ਹੋਏ ਤਾਂ ਹੋਰ ਕਰੋ, ਅੱਗੇ ਹੋਰ ਪੰਜ ਸੁੱਖ ਲਓ। ਦੇਖੋ, ਜੇ ਆਪਾਂ ਬਾਣੀ ਪੜ੍ਹਦੇ ਹਾਂ ਨਾ, ਬਾਣੀ ਦਾ ਆਪਾਂ ਨੂੰ ਫਲ ਮਿਲਣਾ ਹੀ ਮਿਲਣਾ। ਜਿਹੜਾ ਵੀ ਆਪਾਂ ਕੰਮ ਕਰਦੇ ਹਾਂ, ਚੰਗਾ ਕੰਮ ਕਰਦੇ ਹਾਂ, ਮਾੜਾ ਕੰਮ ਕਰਦੇ ਹਾਂ, ਉਹਦਾ ਨਤੀਜਾ ਸਾਹਮਣੇ ਆਉਣਾ ਹੀ ਆਉਣਾ। ਜੇ ਮਾੜਾ ਕੰਮ ਕਰਾਂਗੇ, ਉਹਦਾ ਨਤੀਜਾ ਮਾੜਾ ਨਿਕਲੂਗਾ, ਨਤੀਜਾ ਤਾਂ ਆਉਂਦਾ ਨਾ ਸਾਹਮਣੇ, ਫਲ ਵੀ ਉਸ ਤਰ੍ਹਾਂ ਦਾ ਮਿਲਦਾ, ਠੀਕ ਹੈ। ਤੇ ਜੇ ਆਪਾਂ ਚੰਗੇ ਕੰਮ ਕਰਾਂਗੇ, ਉਹਦਾ ਫਲ ਮਿਲਣਾ ਹੀ ਮਿਲਣਾ। ਇਸੇ ਤਰ੍ਹਾਂ ਜੇ ਗੁਰਬਾਣੀ ਹੈ, ਗੁਰਬਾਣੀ ਨਾਲ ਆਪਾਂ ਜੁੜਦੇ ਹਾਂ, ਕੋਈ ਪਾਠ ਕਰਦੇ ਹਾਂ ਆਪਾਂ, ਹੈ ਨਾ, ਇਹ ਨਹੀਂ ਵੀ ਉਹਦਾ ਆਪਾਂ ਨੂੰ ਫਲ ਨਹੀਂ ਮਿਲਣਾ। ਹੋ ਸਕਦਾ ਆਪਾਂ ਨੂੰ ਇਸ ਜਨਮ ਦੇ ਵਿੱਚ ਨਾ ਮਿਲੇ। ਕਈ ਵਾਰੀ ਇੱਦਾਂ ਹੁੰਦਾ ਹੈਗਾ ਵੀ ਜੇ ਆਪਾਂ ਬਾਣੀ ਪੜ੍ਹ ਰਹੇ ਹਾਂ ਤਾਂ ਜਿੰਨੀ ਆਪਾਂ ਬਾਣੀ ਪੜ੍ਹਾਂਗੇ, ਓਨਾ ਆਪਾਂ ਨੂੰ ਜ਼ਿਆਦਾ, ਕਈ ਵਾਰੀ ਜ਼ਿਆਦਾ ਕਸ਼ਟ ਆਉਣੇ ਸ਼ੁਰੂ ਹੋ ਜਾਂਦੇ ਆ, ਹੈ ਨਾ। ਤਾਂ ਵਾਹਿਗੁਰੂ ਜੀ, ਇਹਦੇ ਵਿੱਚ ਘਬਰਾਇਆ ਨਾ ਕਰੋ, ਕਿਉਂਕਿ ਕਈ ਵਾਰੀ ਇੱਦਾਂ ਹੁੰਦਾ ਹੈਗਾ ਕਿ ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਡੀ ਜਿਹੜੇ ਅਗਲੇ ਜਨਮ ਹੈ ਨਾ, ਉਹ ਇਸੇ ਜਨਮ ਦੇ ਵਿੱਚ ਕੱਟਦਾ ਹੁੰਦਾ ਹੈਗਾ, ਤਾਂ ਵੀ ਤੁਹਾਨੂੰ ਦੁੱਖ ਆਉਂਦੇ ਆ, ਤੁਹਾਡਾ ਅਗਲਾ ਜ਼ਰੂਰ ਸਵਰਦਾ। ਕਿ ਬਾਣੀ, ਜਿੰਨੀ ਆਪਾਂ ਬਾਣੀ ਪੜ੍ਹਾਂਗੇ, ਉਹਦਾ ਫਲ ਆਪਾਂ ਨੂੰ ਮਿਲਣਾ ਹੀ ਮਿਲਣਾ, ਹੈ ਨਾ। ਇਸ ਚੀਜ਼ 'ਚ ਕੋਈ ਸ਼ੱਕ ਨਹੀਂ ਹੈ ਕਿਸੇ ਤਰ੍ਹਾਂ ਦਾ ਵੀ। ਤੇ ਇਸੇ ਤਰ੍ਹਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਜਿਸ ਤਰ੍ਹਾਂ ਵੀਰ ਤੇ ਬਖਸ਼ਿਸ਼ ਕੀਤੀ ਸੀ, ਉਹਨਾਂ ਦੀ ਅਰਦਾਸ ਪੂਰੀ ਹੋਈ। ਸੱਚੇ ਪਾਤਸ਼ਾਹ ਵਾਹਿਗੁਰੂ ਸਭ ਸੰਗਤਾਂ ਦੀਆਂ ਇਸੇ ਤਰ੍ਹਾਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਰਹਿਣ, ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਣ। ਹੁਣ ਕਰਦੇ ਹਾਂ ਆਪਾਂ ਵੀਡੀਓ the and. ਜਿਹੜਾ ਵੀ ਕੋਈ ਭੈਣ ਭਰਾ ਮੇਰੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਿਹਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰੋ, ਸ਼ੇਅਰ ਕਰੋ। ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗ ਰਹੀ ਹੈ, ਲਾਸਟ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।